ਅੱਜ ਸਮਾਜ ਨੇ, ਮਨੁੱਖ ਨੇ ਤੇ ਖਾਸ ਕਰਕੇ ਸਿੱਖਾਂ ਨੇ ਤਰੱਕੀ ਬੜੀ ਕੀਤੀ ਹੈ। ਜੇ ਉਹਦੀ ਉਦਾਹਰਣ ਹੈ ਤੇ ਉਦਾਹਰਣ ਇਹ ਹੈ ਵੀ ਕੱਚਿਆਂ ਘਰਾਂ ਤੋਂ ਪੱਕੀਆਂ ਹਵੇਲੀਆਂ, ਕੋਠੀਆਂ, ਮਹਿਲਾਂ ਤੱਕ, ਬਲਦਾਂ ਤੋਂ ਟਰੈਕਟਰਾਂ ਤੱਕ, ਦਾਤੀ ਤੋਂ ਕੰਬਾਈਨਾਂ ਤੱਕ ਬਹੁਤ ਵੱਡੀ ਤਰੱਕੀ ਹੈ। ਪਰ ਜੇ ਕੁਝ ਗਵਾਇਆ, ਉਹ ਵੀ ਬਹੁਤ ਵੱਡਾ ਕੁਝ ਗਵਾਇਆ ਹੈ। ਪਹਿਲਾਂ ਜਦੋਂ ਅਸੀਂ ਛੋਟੇ-ਛੋਟੇ ਬੱਚੇ ਹੁੰਦੇ ਸਾਂ, ਹਰ ਘਰ ਦੇ ਵਿੱਚ gurbani ਹੁੰਦੀ ਸੀ। ਕੋਈ ਪੋਥੀ ਪੜ੍ਹਦਾ, ਕੋਈ ਗੁਟਕਾ ਪੜ੍ਹਦਾ। ਈਵਨ ਇੱਥੋਂ ਤੱਕ ਕਿ ਸੱਥਾਂ ਵਿੱਚ ਵੀ ਰੂਪ ਬਸੰਤ ਜੋਰਾਵਰ ਫਤਿਹ ਸਿੰਘ ਜੀ ਦੇ ਕਿੱਸੇ ਪੜ੍ਹੇ ਜਾਂਦੇ ਸੀ। ਅੱਜ ਜਿਹਨੂੰ ਅਸੀਂ ਤਰੱਕੀ ਕਹਿੰਦੇ ਆ, ਉਹਦੇ ਨਾਲ ਨਾਲ ਸਾਡੇ ਘਰਾਂ ਚੋਂ gurbani ਪਲਾਇਨ ਕਰ ਗਈ ਹੈ। ਕਿਸੇ ਕਰਮਾਂ ਵਾਲੇ ਘਰ ਵਿੱਚ gurbani ਹੈ। ਜੇ ਇਸ ਗੱਲ ਦਾ ਕਿਸੇ ਨੂੰ ਨਹੀਂ ਪਤਾ, ਛੁਟੇਰੀ ਉਮਰ ਹੈ, ਤੇ ਮੈਂ ਉਹਦਾ ਇੱਕ ਪ੍ਰਮਾਣ ਦੇ ਦਿੰਦਾ। ਜਿਵੇਂ ਪਿੱਛੇ ਕਰੋਨਾ ਆਇਆ ਤੇ ਕਰੋਨਾ ਨੇ ਸਾਡੇ ਗੁਰਮਤਿ ਸਮਾਗਮਾਂ ਦਾ ਭੋਗ ਪਾਤਾ, ਇਸੇ ਤਰ੍ਹਾਂ ਤੁਹਾਡੀਆਂ ਪੱਕੀਆਂ ਹਵੇਲੀਆਂ ਨੇ ਆਸਾ ਦੀ ਵਾਰ ਦੀ ਪੋਥੀ ਦਾ, ਜਪਜੀ ਸਾਹਿਬ ਦੇ ਗੁਟਕਾ ਸਾਹਿਬ ਦਾ, ਸੁਖਮਨੀ ਸਾਹਿਬ ਦਾ ਕੰਮੇ ਨਿਬੇੜਤਾ। ਇਸ ਕਰਕੇ ਭਾਈ ਇਸ ਸਮਾਗਮ ਦਾ ਜਿੱਥੇ ਹੋਰ ਤੁਸੀਂ ਲਾਹਾ ਲਿਆ, ਫੁੱਲਾਂ ਦੀ ਵਰਖਾ ਹੋਈ ਹੈ, ਆਤਿਸ਼ਬਾਜ਼ੀ ਹੋਈ ਹੈ, ਉੱਥੇ ਇੱਕ ਇਹ ਬੇਨਤੀ ਪ੍ਰਵਾਨ ਕਰਿਓ, ਆਪਣੇ ਆਪਣੇ ਘਰਾਂ ਵਿੱਚ gurbani ਨੂੰ ਵਾਪਸ ਲੈ ਆਓ। ਨਾ ਤੁਹਾਡੇ ਘਰ ਬਿਮਾਰੀ ਰਹੇਗੀ, ਨਾ ਤੁਹਾਡੇ ਘਰ ਲੜਾਈ ਰਹੇਗੀ ਤੇ ਬਰਕਤਾਂ ਹੀ ਬਰਕਤਾਂ ਹੋ ਜਾਣਗੀਆਂ। ਦੂਸਰੀ ਬੇਨਤੀ, ਅੱਜ ਸਾਡੇ ਸਿੱਖਾਂ ਦੇ ਬੱਚੇ ਸਿੱਖੀ ਦੇ ਲਿਬਾਸ ਦਾ ਭੋਗ ਪਾਈ ਬੈਠੇ। ਕਿਸੇ ਬੱਚੇ ਦੇ ਸਿੱਖ ਲਿਬਾਸ ਨਹੀਂ ਹੈ। ਕੋਈ ਬਨੈਣ ਪਾਈ ਫਿਰਦਾ, ਕੋਈ ਲੋਅਰ ਪਾਈ ਫਿਰਦਾ, ਸਾਡੀਆਂ ਬੀਬੀਆਂ ਪਜਾਮੇ ਪਾਈ ਫਿਰਦੇ ਆ, ਮੁੰਡੇ ਸਲਵਾਰਾਂ ਪਾਈ ਫਿਰਦੇ ਆ। ਦੇਖੋ ਜ਼ਮਾਨਾ ਕੈਸਾ ਆ ਗਿਆ। ਨਹੀਂ, ਅਸੀਂ ਵਿਦਵਾਨ ਕਹਿੰਦਾ, ਜਿਨ ਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨਾ ਕਰੋ। ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮਾਇਆ ਭੇਟ ਚੜਾਉਂਦੇ ਹੋ, ਸੀਸ ਭੇਟ ਚੜਾਉਂਦੇ ਹੋ, ਰੁਮਾਲ ਭੇਟ, ਉਹਦੀ ਗੱਲ ਵੀ ਮੰਨੋ।
ਆਪਣੇ ਆਪਣੇ ਲਿਬਾਸ ਵਿੱਚ ਆਓ। ਲਿਬਾਸ ਵਿੱਚ ਅਸੀਂ ਮਦਰਲੈਂਡ ਵਿੱਚ ਵਸਦੇ ਹਾਂ। ਤੁਹਾਨੂੰ ਪਤਾ ਹੈ, ਕੱਲ੍ਹ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸਾਂਬੇ ਜੰਮੂ ਦੇ ਇਲਾਕੇ ਵਿੱਚ ਇੱਕ ਪਿੰਡ ਵਿੱਚ ਕਿਸੇ ਸਿਰਫਰੇ ਨੇ ਤੇਲ ਪਾ ਕੇ ਅੱਗ ਲਾ ਕੇ ਬੇਅਦਬੀ ਕਰਤੀ। ਉੱਥੋਂ ਦੇ ਸਿੱਖਾਂ ਨੇ ਉਹਦਾ ਘਰ ਫੂਕਤਾ। ਸਾਡੇ ਦੋ ਹਜ਼ਾਰ ਪੰਦਰਾਂ ਤੋਂ ਲੈ ਕੇ ਬੇਅਦਬੀਆਂ ਅਜੇ ਤੱਕ ਹੋ ਰਹੀਆਂ। ਪੰਜਾਬ ਦਾ ਸਿੱਖ ਕਹਿੰਦਾ ਜੀ ਮੇਰੀ ਪਾਰਟੀ ਦਾ ਹੁਕਮ ਨਹੀਂ ਆਇਆ, ਮੈਂ ਤਾਂ ਧਰਨੇ 'ਚ ਨਹੀਂ ਆਇਆ। ਮਦਰਲੈਂਡ, ਇੱਥੋਂ ਸਿੱਖੀ ਸ਼ੁਰੂ ਹੋਈ ਹੈ। ਇਹਦਾ ਕਾਰਨ ਕੀ ਹੈ? ਜਦੋਂ ਤੁਸੀਂ ਲਿਬਾਸ ਬਦਲ ਲਿਆ, ਤੁਹਾਡਾ ਦਿਮਾਗ ਵੀ ਬਦਲ ਗਿਆ। ਆ ਮਾਰਵਾੜ ਵਿੱਚੋਂ ਆਉਂਦੇ ਨੇ ਰਾਜਸਥਾਨੀ ਤੁਹਾਡੀਆਂ ਸੜਕਾਂ ਤੇ ਕੰਮ ਕਰਨ ਵਾਸਤੇ। ਉਹ ਰਾਜਪੂਤ ਨੇ, ਜਿਵੇਂ ਤੁਹਾਡਾ ਕਦੇ ਰਾਜ ਹੁੰਦਾ ਸੀ, ਉਹਨਾਂ ਦਾ ਵੀ ਹੁੰਦਾ ਸੀ। ਤੁਹਾਡਾ ਰਾਜ ਚਲਿਆ ਗਿਆ, ਤੁਸੀਂ ਲੋਕਾਂ ਦੇ ਗੁਲਾਮ ਹੋ ਗਏ, ਉਹਨਾਂ ਲੋਕਾਂ ਦੇ ਜਿਹੜੇ ਤੁਹਾਡੇ ਪੈਰਾਂ 'ਚ ਬਹਿੰਦੇ ਸੀ। ਉਹਨਾਂ ਦਾ ਰਾਜ ਚਲਾ ਗਿਆ। ਆਪਾਂ ਕਹਿੰਦੇ ਨਾ ਫਲਾਨਾ ਸੜਕ ਤੇ ਆ ਗਿਆ, ਉਹ ਤੁਹਾਡਾ ਵੱਟਾ ਪਾਉਂਦੇ ਨੇ, ਲੁੱਕ ਪਾਉਂਦੇ ਨੇ। ਕਦੇ ਉਹਨਾਂ ਦੀਆਂ ਬੀਬੀਆਂ ਦਾ ਲਿਬਾਸ ਵੇਖਿਓ, ਇੱਥੇ ਲਟਕਣ, ਵੱਡੇ ਵੱਡੇ ਚੂੜੇ, ਪੈਰਾਂ ਦੇ ਵਿੱਚ ਵੀ ਚੂੜੇ, ਚੋਲੀ, ਸਾੜੀ, ਉਹਨਾਂ ਲਿਬਾਸ ਨਹੀਂ ਛੱਡਿਆ। ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਚਰਨ ਛੋਹ ਵਿੱਚ ਖੜ ਕੇ ਬੇਨਤੀ ਕਰਦਾ, ਨਿਮਾਣਾ ਸਿੱਖਾਂ, ਜਿਹੜੇ ਆਪਣਾ ਲਿਬਾਸ ਨਹੀਂ ਛੱਡਦੇ, ਉਹਨਾਂ ਦਾ ਇੱਕ ਨਾ ਇੱਕ ਦਿਨ ਰਾਜ ਨਿਸ਼ਚਿਤ ਹੁੰਦਾ ਹੈ। ਤੁਸੀਂ ਰਾਜ ਵਾਲੇ ਹੋ, ਤੁਹਾਡੇ ਰਾਜ ਵਿੱਚ ਕੁੱਤੇ ਦੇ ਗਲ ਵਿੱਚ ਕੰਠਾ ਪਾ ਦਿੱਤਾ ਜਾਂਦਾ ਸੀ, ਚੌਵੀ ਘੰਟੇ ਘੁੰਮਦਾ ਸੀ, ਕੋਈ ਲਾਹੁੰਦਾ ਨਹੀਂ ਸੀ। ਅੱਜ ਸਿੱਖਾਂ ਦੇ ਬੱਚੇ ਟਰਾਂਸਫਾਰਮਰ ਦਾ ਸਿੱਕਾ ਕੱਢਦੇ ਫਿਰਦੇ ਆ, ਦਰ ਫਿੱਟੇ ਮੂੰਹ ਸਾਡੀ ਸਿੱਖੀ ਦੇ, ਨਸ਼ੇ ਵੇਚਦੇ ਫਿਰਦੇ ਆ। ਖਾਲਸਾ ਜੀ, ਸਮਾਂ ਜ਼ਿਆਦਾ ਹੋ ਗਿਆ, ਵਿਚਾਰਾਂ ਦਾ ਸਮਾਂ ਨਹੀਂ ਹੈ, ਨਾ ਹੀ ਮੈਂ ਵਿਚਾਰਾਂ ਕਰਨ ਆਇਆ ਸੀ। ਚਲੋ ਇਹ ਤਾਂ ਮਹਾਂਪੁਰਖਾਂ ਦਾ ਵਡੱਪਣ ਹੈ। ਜਦੋਂ ਆਇਆ ਮੈਂ ਇੱਥੇ, ਮੈਨੂੰ ਪੁੱਛਿਆ, ਕਹਿੰਦੇ ਤੁਸੀਂ ਦੱਸਿਆ ਹੀ ਨਹੀਂ। ਮੈਂ ਦੱਸਣ ਨੂੰ ਮੈਂ ਰਾਸ਼ਟਰਪਤੀ ਹਾਂ, ਜਿਵੇਂ ਸੰਗਤ ਆਈ ਉਵੇਂ ਮੈਂ ਆਇਆ। ਇਹ ਮੌਕਾ ਤੇ ਸਾਨੂੰ ਬਹੁਤ ਘੱਟ ਮਿਲਦਾ ਹੈ, ਸੁਣਾਉਣ ਦਾ ਮੌਕਾ ਤਾਂ ਬਹੁਤ ਮਿਲਦਾ ਹੈ, ਸੁਣਨ ਦਾ ਕਦੇ ਕਦੇ ਮਿਲਦਾ। ਇੱਕ ਬੀਬੀ ਮਹਾਂਪੁਰਸ਼ਾਂ ਨੂੰ ਪਿਆਰ ਨਾਲ ਆਪਣੇ ਘਰੇ ਲੈ ਗਈ, ਕਹਿੰਦੀ ਬਾਬਾ ਜੀ ਪ੍ਰਸ਼ਾਦਾ ਛਕੋ, ਤੁਹਾਡੇ ਬਚਨ ਬਹੁਤ ਸੋਹਣੇ ਲੱਗੇ। ਹੋ ਜਾਂਦਾ ਹੈ, ਚਿਹਰੇ ਦਾ ਪ੍ਰਭਾਵ ਹੁੰਦਾ, ਜਿਨ੍ਹਾਂ ਦੇ ਨਾਮ ਪੱਲੇ ਹੋਵੇ ਨਾ, ਉਹਨਾਂ ਦਾ ਚਿਹਰੇ ਦਾ ਪ੍ਰਭਾਵ ਸੰਗਤ ਕਬੂਲ ਕਰ ਲੈਂਦੀ ਹੈ। ਉਹ ਕਹਿੰਦੇ ਚਲੋ ਬੀਬੀ ਆਉਂਦੇ ਆ, ਤੁਸੀਂ ਤਿਆਰੀ ਕਰੋ।
ਉਹਨੇ ਜਾ ਕੇ ਖੀਰ, ਕੜਾਹ, ਮਟਰ ਪਨੀਰ, ਪਤਾ ਨਹੀਂ ਕੀ ਕੀ ਨਿਆਮਤਾਂ ਬਣਾ ਲਈਆਂ। ਤੇ ਜਦੋਂ ਲਿਆ ਕੇ ਮਹਾਂਪੁਰਖਾਂ ਦੇ ਮੂਹਰੇ ਰੱਖਿਆ ਨਾ, ਉਹ ਕਹਿੰਦੇ ਓਹੋ। ਬੀਬੀ ਕਹਿੰਦੀ ਬਾਬਾ ਜੀ ਮੈਂ ਤਾਂ ਬੜੇ ਪ੍ਰੇਮ ਨਾਲ ਬਣਾਇਆ ਸੀ, ਤੁਸੀਂ ਤਾਂ ਹੌਂਕਾ ਜਿਹਾ ਹੀ ਲੈ ਗਏ। ਉਹ ਕਹਿੰਦੇ ਬੀਬੀ ਕੀ? ਆਕੇ ਮਟਰ ਪਨੀਰ। ਉਹ ਕਹਿੰਦੇ ਇਹ ਤਾਂ ਅਸੀਂ ਰੋਜ਼ ਹੀ ਖਾਂਦੇ ਹਾਂ, ਅੱਜ ਮੂੰਗੀ ਬਣਾ ਲੈਂਦੀ। ਅੱਜ ਮੂੰਗੀ, ਅਸੀਂ ਤਾਂ ਮੂੰਗੀ ਨੂੰ ਤਰਸਦੇ ਰਹਿੰਦੇ ਹਾਂ, ਇਹ ਤਾਂ ਰੋਜ਼ ਹੀ ਚੱਲਦਾ ਹੈ। ਸਟੇਜਾਂ ਤੇ ਤਾਂ ਰੋਜ਼ ਹੀ ਬਹਿੰਦੇ ਹਾਂ, ਸੁਣਨ ਦਾ ਮੌਕਾ ਕਦੇ ਕਦੇ ਮਿਲਦਾ ਹੈ। ਬਹੁਤ ਬਹੁਤ ਵਧਾਈਆਂ ਸਾਰੀ ਸੰਗਤ ਨੂੰ, ਪ੍ਰਬੰਧਕਾਂ ਨੂੰ, ਗਿਆਨੀ ਜੱਗਾ ਸਿੰਘ ਜੀ ਨੂੰ, ਮਹਾਂਪੁਰਖਾਂ ਨੂੰ, ਜਿਨ੍ਹਾਂ ਨੇ ਵੱਡਾ ਯੋਗ ਉਪਰਾਲਾ ਕੀਤਾ ਹੈ। ਅੰਮ੍ਰਿਤ ਵੇਲੇ ਉੱਠਿਆ ਕਰੋ, ਨਾਮ ਜਪਿਆ ਕਰੋ, ਮੌਤ ਤੋਂ ਨਾ ਡਰਿਆ ਕਰੋ। ਅੱਜ ਦਾ ਸਿੱਖ ਮੌਤ ਤੋਂ ਬਹੁਤ ਡਰਦਾ ਹੈ। ਉੱਥੇ ਨਹੀਂ ਜਾਣਾ ਜੀ, ਗੋਲੀ ਚੱਲ ਜੂਗੀ, ਉੱਥੇ ਨਹੀਂ ਜਾਣਾ, ਮਾਰੇ ਜਾਵਾਂਗੇ, ਉੱਥੇ ਨਹੀਂ ਜਾਣਾ, ਜੇਲ੍ਹ ਚਲੇ ਜਾਵਾਂਗੇ। ਕਿਉਂ ਐਂ ਬੋਲਦਾ ਸਿਰ ਚੜ੍ਹ ਕੇ? ਤੇ ਜੇ ਸਾਰਿਆਂ ਦੇ ਐ ਬੋਲਣ ਲੱਗ ਜੇ ਤੇ ਖਾਲਸਾ ਰਾਜ ਆ ਜੂਗਾ। ਆਖੋ ਸਤਨਾਮ। ਐਂ ਬੁਲਾਉਣਾ ਪੈਂਦਾ। ਪਰ ਗੁਰਮੁਖੋ ਮੈਂ ਬੇਨਤੀ ਕਰਾਂ, ਮੌਤ ਤੋਂ ਨਾ ਡਰਿਆ ਕਰੋ। ਦਾਸ ਨੇ ਵੀਹ ਸਾਲ ਫੌਜ ਵਿੱਚ ਨੌਕਰੀ ਕੀਤੀ ਹੈ, ਕਾਰਗਿਲ ਦੀ ਜੰਗ ਲੜੀ ਹੈ। ਬਾਬਾ ਜੀ ਨੇ ਕਿਹਾ ਨਾ ਗੋਡੇ ਦੁਖਦੇ ਆ, ਦੁਖਦੇ ਨਹੀਂ, ਦਿੱਤਾ ਵਿਆ ਕੌਮ ਨੂੰ ਇੱਕ। ਬਾਬਾ ਜੀ ਨੂੰ ਪਤਾ ਨਹੀਂ ਹੋਣਾ ਗੋਲੀ ਲੱਗੀ ਹੋਈ ਹੈ। ਬਿਲਕੁਲ ਮੌਤ ਸਾਹਮਣੇ ਖੜੀ ਸੀ, ਨਹੀਂ ਮਾਰ ਸਕੀ, ਹੁਕਮ ਹੀ ਨਹੀਂ ਉਹਨੂੰ। ਤੇ ਜਿਹਨੂੰ ਹੁਕਮ ਹੁੰਦਾ ਉਹ ਜੁੱਲਿਆਂ 'ਚ ਪਿਆ ਵੀ ਮਰ ਜਾਂਦਾ। ਉਹ ਸਿੱਖ ਜਿਹੜਾ ਘੋੜਿਆਂ ਦੀਆਂ ਕਾਠੀਆਂ ਤੇ ਰਹਿੰਦਾ ਸੀ, ਅੱਜ ਮੌਤ ਤੋਂ ਡਰਦਾ ਹੈ। ਮੌਤ ਤੋਂ ਨਾ ਡਰਿਆ ਕਰੋ, ਮੌਤ ਖਾਲਸੇ ਤੋਂ ਡਰਨੀ ਚਾਹੀਦੀ ਹੈ। ਜੇ ਇਹ ਬੇਨਤੀਆਂ ਮੰਨ ਲਓਗੇ, ਘਰ ਵਿੱਚ gurbani ਲਿਆਓਗੇ, ਅੰਮ੍ਰਿਤ ਵੇਲੇ ਉੱਠੋਗੇ, ਮੌਤ ਦਾ ਡਰ ਛੱਡ ਦਿਓਗੇ, ਉਹ ਦਿਨ ਦੂਰ ਨਹੀਂ ਤੁਹਾਡਾ ਰਾਜ ਹੋਏਗਾ, ਤੁਹਾਡਾ ਆਸਮਾਂ ਹੋਏਗਾ, ਤੁਹਾਡੀ ਧਰਤੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।